funds policy towards organized crime ਉਹਦੇ ਤੈ ਤੀ ਤੁਹਾਨੂੰ ਪਤਾ ਜਿੱਦਾਂ ਆਪਾਂ ਹਰ ਇੱਕ ਚੀਜ਼ ਨੂੰ ਅੰਮ੍ਰਿਤਸਰ ਕਮਿਸ਼ਨਰ ਪੁਲਿਸ ਵੱਲੋਂ ਸਾਡੇ ਸਾਰੇ ਆਫਸਰਸ ਦੀ ਟੀਮ ਵੱਲੋਂ ਬੜਾ ਅਸੀਂ ਸੀਰੀਅਸਲੀ ਲੈਂਦੇ ਜੇ ਕੋਈ ਕ੍ਰਾਈਮ ਹੁੰਦਾ ਉਹਦੇ ਚ ਬੜੀ ਵੱਡੀ ਮੰਦ ਭਾਗੀ ਘਟਨਾ ਹੋਈ ਸੀ ਬੜਾ ਸੈਂਸੇਸ਼ਨਲ ਕ੍ਰਾਈਮ ਹੋਇਆ ਸੀਗਾ ਇਹ ਇਹਦੇ ਚ ਮਿਸਟਰ ਵਿਜੇ ਖੰਨਾ ਜਿਹੜੇ 78 ইয়ার্স 올 ਸੀਗਾ 78 ਸਾਲ ਦੇ ਕਰੀਬ ਉਹਨਾਂ ਦੀ ਉਮਰ ਸੀ ਕੋਪਾਲ ਨਗਰ ਮਜੀਠਾ ਰੋਡ ਸਾਨੂੰ ਇਤਲਾਹ ਮਿਲੀ ਸੀ ਕਿ ਗਵਾਨੀਆਂ ਵੱਲੋਂ ਪਤਾ ਲੱਗਿਆ ਸੀ ਕਿ ਉਹਨਾਂ ਦੀ ਡੈਥ ਹੋ ਗਈ ਹੈ ਮਰਡਰ ਹੋਇਆ ਸੀਗਾ ਔਰ ਘਰ ਦੇ ਵਿੱਚ ਫੋਰਸਫੁਲ ਐਂਟਰੀ ਦੀ ਇੰਡੀਕੇਸ਼ਨ ਸੀਗੀ ਤੇ ਤੁਰੰਤ ਅਸੀਂ ਸਾਰੇ ਸੀਨੀਅਰ ਆਫਸਰ ਉੱਤੇ ਮੌਕੇ ਤੇ ਪਹੁੰਚੇ ਔਰ ਬੜੇ ਪ੍ਰੋਫੈਸ਼ਨਲ ਤਰੀਕੇ ਨਾਲ ਇਹਦੀ ਜਾਂਚ ਸ਼ੁਰੂ ਕੀਤੀ ਸਾਇੰਟਿਫਿਕ ਤੇ ਸਾਰੇ ਜਿਹੜੀ ਐਵੀਡੈਂਸ ਹੈ ਟੈਕਨੀਕਲ ਉਹਨੂੰ ਵੀ ਸਾਰੇ ਨੂੰ ਵਾਚਿਆ ਉਹਦੇ ਚ ਬੜੀ ਅੱਛੀ ਕਾਮਯਾਬੀ ਮੈਂ ਇਹਨੂੰ ਸਮਝਦਾ ਕਿ 12 ਘੰਟੇ ਦੇ ਅੰਦਰ ਅੰਦਰ ਇਹ ਸਾਰਾ ਮਰਡਰ ਟਰੇਸ ਹੋਇਆ ਔਰ ਇਹਦੇ ਦੋ ਮੁਲਜ਼ਮ ਫੜੇ ਗਏ ਨੇ ਇੱਕ ਵਿਸ਼ਾਲ ਪੰਗੂ ਹੈ ਇਹ ਨਗੀਨਾਵਨੀ ਉਮਰਸਾ ਦਾ ਰਹਿਣ ਵਾਲਾ ਤਕਰੀਬਨ 28 ਸਾਲ ਉਮਰ ਹੈ ਤੇ 10ਵੀਂ ਪਾਸ ਹੈ ਤੇ ਮੌਨਿਕਾ ਪਤਨੀ ਨਤੀਸ਼ ਖੰਡੇ ਵਾਲੇ ਚੌਂਕ 88 ਫੁੱਟ ਰੋਡ ਦੀ ਰਹਿਣ ਵਾਲੀ ਹੈ ਉਮਰ ਕਰੀਬ 33 ਸਾਲ ਹੈ ਤੇ 9ਵੀਂ ਪਾਸ ਹੈ ਮੋਟਿਵ ਜੋ ਇਹ ਚ ਗੱਲ ਸਾਹਮਣੇ ਆਇਆ ਦੋਨੇ ਮੁਲਜ਼ਮਾਂ ਦੇ ਪੁੱਛਣ ਮੁਤਾਬਕ ਇਹ ਮੋਨਿਕਾ ਅਕਸਰ ਉਹਨਾਂ ਦੇ ਘਰ ਆਉਂਦੀ ਜਾਂਦੀ ਸੀ ਵਿਜੇ ਖੰਨਾ ਜੀ ਤੇ ਉਹਨੂੰ ਪਤਾ ਸੀ ਕਿ ਇੱਕ ਬਜ਼ੁਰਗ ਨੇ ਔਰ ਇਕੱਲੇ ਰਹਿੰਦੇ ਐ ਮਨਚ ਇਹ ਗੱਲ ਬੜੀ ਕਲੀਅਰ ਸੀ ਕਿ ਇਹਨਾਂ ਕੋ ਕਾਫੀ ਜ਼ਿਆਦਾ ਪੈਸਾ ਤੇ ਦੂਜਾ ਗਹਿਣਾ ਔਰ ਵੈਲਿਊਏਬਲਸ ਹੈਗੇ ਉਸੇ ਮਨਛਾ ਨਾਲ ਇਹਨੇ ਇਦ ਨਾਲ ਕਾਂਸਪੀਰੇਸੀ ਕੀਤੀ ਵਿਸ਼ਾਲ ਨਾਲ ਤੇ ਇਹ ਦੋਨਾਂ ਜਣਿਆਂ ਨੇ ਗਿੜੀ ਮਿੱਥੀ ਸਾਜ਼ਿਸ਼ ਤੈਤ ਉਥੇ ਇਹ ਜਿਹੜਾ ਫੋਰਸਫੁੱਲ ਐਂਟਰੀ ਕਰਕੇ ਔਰ ਉਹਨਾਂ ਦੇ ਹੱਥ ਪੈਰ ਬੰਨਤੇ ਮੂੰਹ ਬੰਨਤਾ ਲੱਕੀਲੀ ਕੀ ਹੋਇਆ ਕਿ ਜਦੋਂ ਰੌਲਾ ਪਿਆ ਇੱਕ ਕਟਰ ਵੀ ਉਹਨਾਂ ਤੋਂ ਬਰਾਮਦ ਹੋਇਆ ਤੇ ਨਾਈਫ ਵੀ ਬਰਾਮਦ ਹੋਈ ਹੈ ਜਿਸ ਨਾਲ ਕੇ ਇਹਨਾਂ ਨੇ ਕ੍ਰਾਈਮ ਕੀਤਾ ਤੇ ਜਦੋਂ ਕਟਿੰਗ ਦੀ ਆਵਾਜ਼ ਆ ਰਹੀ ਸੀ ਗਵਾਂਡੀ ਸਾਰੇ ਉਹਨਾਂ ਦੇ ਨੇਬਰਸ ਅਲਰਟ ਹੋ ਗਏ ਸੀ ਉਸ ਅਲਰਟਨੈਸ ਕਰਕੇ ਰੌਲਾ ਰੋਪਾ ਪੈਣ ਲੱਗ ਗਿਆ ਤੇ ਇਹ ਜਿਹੜੇ ਆਪਣੇ ਪੂਰੇ ਮਨਸੂਬੇ ਦੇ ਵਿੱਚ ਕਾਮਯਾਬ ਨਹੀਂ ਹੋਏ 8000 ਰੁਪਏ ਜਿਹੜਾ ਉੱਥੇ ਕੈਸ਼ ਪਿਆ ਸੀ ਉਹ ਲੈ ਕੇ ਤਾਂ ਨਿਕਲ ਗਏ ਪਰ ਇਹ ਲੱਗਿਆ ਕਿ ਜੇ ਹੁਣ ਅਸੀਂ ਜ਼ਿਆਦਾ ਰੁਕਾਂਗੇ ਉਹ ਤਾਂ ਤੇ ਅਸੀਂ ਫੜੇ ਜਾਵਾਂਗੇ ਤੇ ਉਸ ਦੌਰਾਨ ਕਸ਼ਕਮਾ ਕਸ਼ ਦੇ ਵਿੱਚ ਉਹਨਾਂ ਦੇ ਨੇ ਸੱਟ ਵੀ ਮਾਰੀ ਸਿਰ ਦੇ ਵਿੱਚ ਵੀ ਤੇ ਉਹ ਜਿਹੜੇ ਉਹਨਾਂ ਦੀ ਉੱਥੇ ਡੈਥ ਹੋ ਗਈ ਇਹ ਦੋਨੇ ਉੱਥੇ ਪਰ ਜੰਨ ਚ ਕਾਮਯਾਬ ਹੋ ਸੋ ਪੁਲਿਸ ਨੇ ਸਪੈਸ਼ਲੀ ਸਾਡੇ ਡੀਸੀਪੀ ਮੈਡਮ ਪ੍ਰਗਿਆ ਜੈਨ ਆਪ ਉੱਥੇ ਰਹੇ ਪ੍ਰਭਜੋਤ ਜੀ ਐਡੀਸੀਪੀ ਸਾਹਿਬ ਵਰਿੰਦਰ ਖੋਸਾ ਜੀ ਰਾਜੇਸ਼ ਸਾਡੇ ਇਨਸਪੈਕਟਰ ਜਿਹੜੇ CIA 2 ਦੇ ਔਰ சதਪਾਲ ਜਿਹੜਾ ਮਜੀਠਾ ਰੋਡ ਐਸਐਚਓ ਰਣ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਜਿਹੜੇ ਸਾਡੇ ਨਾਲ ਜੂਨੀਅਰ ਮੁਲਾਜ਼ਮ ਨੇ ਉਹਨਾਂ ਨੇ ਵੀ ਬਹੁਤ ਅੱਛਾ ਕੰਮ ਕੀਤਾ ਤੇ ਮੈਂ ਇਹਨੂੰ ਇੱਕ ਅੱਛੀ ਕਾਮਯਾਬੀ ਮੰਨਦਾ ਔਰ ਇਹਦੇ ਨਾਲ ਕੀ ਹੁੰਦਾ ਕਿ ਨਹੀਂ ਤਾਂ ਅਦਰਵਾਈਜ਼ ਸ਼ਹਿਰ ਦੇ ਵਿੱਚ دہشت ਪੈ ਜਾਂਦੀ ਹੈ ਕਿ ਰੈ residenital area ਦੇ ਵਿੱਚ ਇਦਾਂ ਦਾ ਕ੍ਰਾਈਮ ਅਨਡੈਕਟਡ ਚੱਲ ਜੇ ਬਟ ਇਹਨੂੰ ਪਰਮਾਤਮਾ ਦੀ ਮਿਹਰ ਨਾਲ ਔਰ ਆਪਣੀ ਮਿਹਨਤ ਨਾਲ ਸਾਡੀ ਪੁਲਿਸ ਨੇ ਕੀਤਾ ਔਰ ਅਸੀਂ ਇੱਥੇ ਬਾਅਦ ਨੈਕਸਟ ਵੀਕ ਦੇ ਵਿੱਚ ਫੰਕਸ਼ਨ ਵੀ ਕਰਨਾ ਹੈ ਕਿ ਜਿਹੜੇ ਐਕਸਕਲੂਸਿਵਲੀ ਸਾਡੇ ਮੁੰਡਿਆਂ ਨੇ ਅੱਛਾ ਕੰਮ ਕੀਤਾ ਕਨਸਟੇਬਲ ਟੂ ਐਂਡ ਅਪਵਰਡਸ ਜਿਵੇਂ ਪਿਛਲੀ ਵਾਰ ਅਪਾਈਥੇ ਕੀਤਾ ਸੀ ਉਹ ਸਾਡਾ ਪੈਂਡਿੰਗ ਹੈ ਉਹਦੇ ਚੋਂ ਉਹਨਾਂ ਨੂੰ ਸਪੈਸ਼ਲ ਰਿਵਾਰਡ ਦੇਵਾਂਗੇ ਡੀਜੀ ਸਾਹਿਬ ਨੂੰ ਵੀ ਰਿਕੁਐਸਟ ਕੀਤੀ ਹੈ ਕੈਸ਼ ਰਿਵਾਰਡ ਵੀ ਉਹਨਾਂ ਨੂੰ ਮਿਲਣਗੇ ਤੇ ਇਹਦੇ ਨਾਲ ਤਾਂ ਕਿ ਜਿਹੜੀ ਪੁਲਿਸ ਦੀ ਇੰਕਰੇਜਮੈਂਟ ਸਰ ਕਿੰਨੇ ਵਜੇ ਨਾਲ ਕਤਲ ਹੋਇਆ ਸੀ ਜੀਰਾ ਤਕਰੀਬਨ 1 ਵਜੇ ਦੇ ਕਰੀਬ ਇਹਨਾਂ ਨੇ ਐਂਟਰੀ ਕੀਤੀ ਹੈ ਜੋ ਕੁਛ ਖਿੱਚ ਆਇਆ ਤੇ ਉਸ ਤੋਂ ਬਾਅਦ ਫਿਰ ਰੌਲਾ ਰੱਪਾ ਥੋੜੀ ਦੇਰ ਬਾਅਦ ਪੈਣ ਲੱਗ ਗਿਆ ਉਹ ਕਟਿੰਗ ਦੀ ਆਵਾਜ਼ ਆਈ ਪਹਿਲਾਂ ਤਾਂ ਉਹਨਾਂ ਨੇ ਸੋਚਿਆ ਵੀ ਜਿਵੇਂ ਕੰਸਟਰਕਸ਼ਨ ਚੱਲਦੀ ਰਹੀ ਹੈ ਨੇਬਰਸ ਨੂੰ ਵੀ ਕਈ ਵਾਰ ਡਾਊਟ ਨਹੀਂ ਹੁੰਦਾ ਸਦਿਆਂ ਦੇ ਦਿਨ ਨੇ ਤਾਂ ਬਟ ਉਸ ਤੋਂ ਬਾਅਦ ਫਿਰ ਜਦੋਂ ਹਿਊਮਨ ਕਰਾਈ ਮੱਚ ਗਈ ਫਿਰ ਇਹ ਉੱਥੋਂ ਖਿਸਕ ਗਏ ਸਰ ਮੌਨਿਕਾ ਦਾ ਇਹਦੇ ਘਰ ਕਿਉਂ ਹੋਣਾ ਜਣਾ ਸੀ ਕੋਈ ਇਨੀਸ਼ੀਅਲ ਰਿਲੇਸ਼ਨ ਨਹੀਂ ਆਇਆ ਸਾਹਮਣੇ ਦੇਖੋ ਇਹ ਗੱਲ ਹੈ ਜੇ ਨਹੀਂ ਆਪਾਂ ਕਿਸੇ ਬਾਰੇ ਕਹਿ ਸਕਦੇ ਇਹ ਗੱਲ ਤਸਦੀਕ ਕਰਨੀ ਪਰ ਉਹ ਕਹਿੰਦੇ ਸਾਡਾ ਉਹਨਾਂ ਨੇ ਕੋਲ ਆਉਣ ਜਾਣ ਸੀਗਾ ਉਹਦਾ ਕਾਰਨ ਜਿਹੜਾ ਉਹ ਅਸੀਂ ਡੀਪਲੀ ਇਨਵੈਸਟੀਗੇਟ ਕਰਾਂਗੇ ਉਹਨਾਂ ਦੀ ਫੈਮਿਲੀ ਤੋਂ ਵੀ ਮੌਨਿਕਾ ਦੀ ਵੀ ਸਖਤੀ ਨਾਲ ਪੁੱਛਗਿੱਛ ਕੀਤੀ ਜਾਊਗੀ ਆਈ ਥਿੰਕ ਟੂ अर्ਲੀ ਹੈਗਾ ਪਰ ਹੋਏ ਨੇ ਮੌਨਿਕਾ ਤੇ ਵਿਸ਼ਾਲ ਦੇ ਵਿੱਚ ਕੀ ਰਿਲੇਸ਼ਨ ਹੈਗਾ ਦੇਖੋ ਇਹ ਵੀ ਆਪਾਂ ਕਲੀਅਰ ਕਿਸੇ ਬਾਰੇ ਮੈਂ ਐਵੇਂ ਹੀ ਕਹਿ ਦਵਾ ਗੱਲ ਸੁਣੀ ਸੁਣਾਈ ਤੇ ਉਹ ਵੀ ਗੱਲ ਤਸਦੀਕ ਹੋਏਗੀ ਟੈਕਨੀਕਲ ਐਵੀਡੈਂਸ ਤੋਂ ਪਤਾ ਲੱਗ ਜਾਏਗਾ ਫੋਨ ਤੋਂ ਪਤਾ ਲੱਗੇਗਾ ਕਿ ਕੀ ਇਹਨਾਂ ਦਾ ਆਪਸ ਰਿਪਤਾ ਹੈ ਔਰ ਉਹਨਾਂ ਦੀ ਦੋਨਾਂ ਦੀ ਜਿਹੜੀ ਇੰਟਰੋਗੇਸ਼ਨ ਹੈ ਉਹ ਵਖਰੇ ਵਖਰੇ ਪਾ ਕਰਕੇ ਉਹ ਸਾਰੀ ਗੱਲ ਸਰਫੇਸ ਤੇ ਲਿਆਵਾਂਗੇ ਜੇ ਜੇ ਮੈਂ ਟ੍ਰੇਸ ਕੀਤਾ ਤੁਸੀਂ ਇਸ ਦੇ ਵਿੱਚ ਇਹ ਜਿਹੜਾ ਇਹ ਮੋਨਟਾਰਾ ਹੋਣ ਜਾਣ ਸੀ ਇਹਨਾਂ ਤੇ ਕਰ ਦਿਆਂ ਇਥੋਂ ਟ੍ਰੇਸ ਕੀਤਾ ਜਾਂ ਕੋਈ ਹੋਰ ਵੀ ਐਵੀਡੈਂਸ ਮਿਲੇ ਜੇ ਤੁਹਾਡਾ ਸ਼ੱਕ ਇਹਨਾਂ ਵਾਲੀ ਗੱਲ ਦੇਖੋ ਅਸੀਂ ਸਾਰੇ ਮੈਂ ਤੁਹਾਨੂੰ ਦੱਸਿਆ ਟੈਕਨੀਕਲ ਸਾਇੰਟਿਫਿਕ ਔਰ ਜਿਹੜੇ ਦੂਜੇ ਪਬਲਿਕ ਤੋਂ ਵਿਟਨੈਸਸ ਦੀ ਐਵੀਡੈਂਸ ਸਾਰਿਆਂ ਨੂੰ ਕੜੀਆਂ ਨੂੰ ਜੋੜਿਆ ਇਹਨਾਂ ਇਜ਼ੀ ਨਹੀਂ ਸੀਗਾ ਕੇਸ ਪਰ ਮੈਂ ਵਾਕਈ ਸ਼ਾਬਾਸ਼ ਦਿੰਨਾ ਟੀਮ ਨੂੰ ਕਿ ਬੜਾ ਇਹਨਾਂ ਨੇ ਕੜੀਆਂ ਜੋੜੀਆਂ ਜਲਦੀ ਔਰ ਅਸੀਂ ਆਪਣੇ ਜਿਹੜਾ ਮਕਸਦ ਆ ਟਰੇਸ ਕਰਨ ਦਾ ਉਹਦੇ ਵਿੱਚ ਕੰਮ ਆ ਗਿਆ। ਮੁੱਲਜਮ ਟੁੱਟਦਾ ਸੀ ਮੈਂ। ਸੋ ਇਹਦੇ ਕਰ ਬਹੁਤ ਸਾਰੇ ਬੰਦੇ ਅਣਜਾਨ ਹੁੰਦਾ ਸੀ ਇਸ ਤਰ੍ਹਾਂ ਪਤਾ ਲੱਗਾ ਕਿ ਮੱਲੇ ਵਾਲਿਆਂ ਨੇ ਵੀ ਦੱਸਿਆ ਕਿ ਬਹੁਤ ਸਾਰੇ ਲੋਕ ਆਉਂਦੇ ਜਾਂਦੇ ਸੀ ਇਹਨਾਂ ਘਰ। ਉੱਥੋਂ ਹੀ ਨਾ ਇਹ ਕੀ ਕਰਨ ਜਾਂਦੇ ਸੀ ਉੱਥੇ ਉਹਨਾਂ ਦੇ ਕਰਾ। ਉਹ ਮੈਨੂੰ ਹੁਣ ਇਹ ਦੇਖਣਾ ਪਏਗਾ ਗੱਲ ਦੇਖੋ ਮਲਜ਼ਮ ਪਹਿਲਾਂ ਆਪਣੀ ਫਸਟ ਚੋਇਸ ਹੁੰਦੀ ਹੈ ਮਲਜ਼ਮ ਦੀ ਕਿ ਆਪਣੀ ਗੁਨਾਹ ਨੂੰ ਛਪਾਵੇ। ਹਮ। ਉਹ ਸਾਰੀ ਅਸੀਂ ਤਸਦੀਕ ਕਰਾਂਗੇ ਔਰ ਸਸਟੇਨਡ ਇੰਟਰੋਗੇਸ਼ਨ ਅਜ ਰਿਮਾਂਡ ਲੈ ਕੇ ਇਹਨਾਂ ਦੀ ਕੀਤੀ ਜਾਊਗੀ ਔਰ ਸਾਰੀ ਡਿਟੇਲ ਜਿਹੜੀ ਹੈ ਇਨਵੈਸਟੀਗੇਸ਼ਨ ਦੀ ਉਹ ਔਨ ਰਿਕਾਰਡ ਲਿਆਂਦਾ ਸਰ ਇਹ ਬਿਸ਼ਾਲ ਕੰਮ ਕੀ ਕਰਦਾ ਸੀ ਕੁਝ ਵੈਲਾ ਹੀ ਹੈ ਜੀ ਬਿਲਕੁਲ ਮਤਲਬ ਐਸੇ ਚੱਕਰ ਜੀ ਦੇਖੋ ਜਿਹੜਾ ਬੰਦਾ ਜਾ ਕੇ ਇੱਕ ਹਾਊਸ ਰਾਤ ਨੂੰ ਪ੍ਰੈਸਪਾਸ ਕਰਕੇ ਉੱਥੇ ਉਹ ਜੀ ਵਾਰਦਾਤ ਨੂੰ ਅੰਜਾਮ ਦਿੰਦਾ ਹੈ ਰੋਬਰੀ ਦੇ ਮੋਟਿਵ ਨਾਲ ਮਤਲਬ ਤੁਸੀਂ ਸਮਝੀ ਸਕਦੇ ਹੋ ਵੀ ਉਹ ਬੰਦਾ ਜੇ ਕੰਮ ਹੀ ਕਰਦਾ ਹੁੰਦਾ ਤਾਂ ਉਹ ਕੀ ਮਤਲਬ ਇਹੀ ਇੱਕ ਇਸ਼ੂ ਤਾਂ ਹੈ ਹੀ ਹੈ ਪਰ ਇਹ ਨਾ ਕੱਢ ਕੇ ਕਰਦਾ ਮਤਲਬ ਅਜੇ ਨਹੀਂ ਆਇਆ ਕੋਈ ਉਹ ਜਿਆ ਸਾਹਮਣੇ ਜੀ ਕਰਦੇ ਸਰ ਥੈਂਕ ਯੂ ਜੀ ਇਨਾ ਹੀ ਸੀਗਾ ਕਿ ਉਹ ਇੱਕ ਕੈਸ਼ ਵੈਲਿਊਬਲਸ ਦਾ ਹੋਰ ਵੀ ਬਹੁਤ ਪੈਸੇ ਹੈ ਤਾਂ ਰੋਲਾ ਪੈਣ ਕਰਕੇ ਮੈਂ ਤੁਹਾਨੂੰ ਨਸੇ ਜਿਹੜੀ ਚੀਜ਼ ਮਿਲੀ ਉਹ 8000 ਬਰਾਮਦ ਵੀ ਹੋ ਗਿਆ ਬਾਕੀ ਅਸਮਾਨ ਸਾਰਾ ਦਾ ਹਾਊਸ ਬ੍ਰੇਕਿੰਗ ਇੰਪਲੀਮੈਂਟਸ ਨੇ ਜਾਂ ਕਰਾਈਮ ਦੇ ਵਿੱਚ ਯੂਜ਼ ਵਾਲੀ ਨਾਈਫ ਹੈ ਉਹ ਸਾਰਾ ਕੁਝ ਬਰਾਮਦ ਹੋ ਗਿਆ ਇੱਕ ਉਹਨਾਂ ਦਾ ਮੋਬਾਈਲ ਫੋਨ ਲੱਗੇ ਸੀ ਸਰ ਉਹ ਟਰੈਸ ਨਹੀਂ ਆਜੀ ਉਹ ਹੁਣ ਕਰ ਰਿਹਾ ਜੀ ਉਹ ਇਹਨਾਂ ਨੇ ਦੱਸਿਆ ਕੁਝ ਉਹਦੇ ਬਾਰੇ ਉਹ ਵੀ ਤੁਹਾਨੂੰ ਦੱਸ ਦੇਣ ਸਰ ਇਹਨਾਂ ਦੀ ਜਿਹੜੀ ਤਾਰੀਖ ਹੈ ਇਹਨਾਂ ਦੇ ਆਪਣੇ ਆਪਣੇ ਘਰਾਂ ਤੋਂ ਜੀ ਇਹ ਵੀ ਵਹੀਕਲ ਤੇ ਵੀ ਲਿਆਈ ਸੀ ਕਿ ਇਹ ਪੈਦਲ ਨਹੀਂ ਸੀ ਇਹ ਪੈਦਲ ਨਹੀਂ ਸੀ ਦੇਖੋ ਜਦੋਂ ਅਸਲਾ ਮੱਲ ਪਾਸ ਸਰ ਕਹਿੰਦਾ